ਮੇਰਾ ਨਾਮ ਜੀ ਬਲਰਾਜ ਸਿੰਘ ਅਟਵਾਲ ਹਾਂਜੀ, ਮੈਂ UK 'ਚ ਰਹਿੰਦਾ, ਪਿੰਡ ਫਰਾਲਾ ਮੇਰਾ, ਤੇ ਇਹ ਸੰਸਥਾ UK ਦੇ ਵਿੱਚ ਚੈਰਿਟੀ ਰਜਿਸਟਰਡ ਆ।
ਜੀ।
ਇਹਦੇ ਦੋ ਫਾਊਂਡਰ ਆ, ਜਿਹੜੇ ਮੇਨ ਟਰਸਟੀਜ਼ ਆ, ਉਹ ਹੈਗੇ ਆ ਸੁਖਬੀਰ ਕੌਰ ਗਿੱਲ ਤਾਂ ਐਡਵੋਕੇਟ ਰਜੀਵ ਸ਼ਰਮਾ ਜੀ, ਤੇ ਉਹ ਇਸ ਸੰਸਥਾ ਨੂੰ ਚਲਾ ਰਹੇ ਆ। ਅਸੀਂ ਸਾਰੇ ਜਿੰਨੇ ਮੈਂਬਰ ਆ ਇਸ ਸੰਸਥਾ ਦੇ, ਸਾਰੇ ਇਕੱਠੇ ਹੋ ਕੇ ਅਸੀਂ ਜੋ ਡੋਨੇਟ ਕਰਦੇ ਆ, ਐਵਰੀ ਈਅਰ ਆਉਂਦੇ ਆ। ਸਾਡਾ ਮੇਨ ਮਕਸਦ ਇਹ ਹੈ ਵੀ ਅਸੀਂ ਇਹ ਸਕੂਲਾਂ ਦੇ ਵਿੱਚ ਜਾ ਕੇ ਬੱਚਿਆਂ ਨੂੰ ਅਵੇਅਰ ਕਰੀਏ ਕਿ ਜਿਹੜਾ ਡਰੱਗ ਆ, ਉਹ ਬਹੁਤ ਮਾੜੀ ਚੀਜ਼ ਆ, ਕਿ ਉਹ ਇੱਥੋਂ ਹੀ ਸ਼ੁਰੂਆਤ ਹੁੰਦੀ। ਜਦੋਂ ਇਹ ਬਾਹਰ ਨਿਕਲਦੇ, ਆਜ਼ਾਦ ਹੋ ਜਾਂਦੇ ਆ, ਆਜ਼ਾਦ ਹੋ ਕੇ ਗਲਤ ਕੰਮ ਕਰਨੇ ਸ਼ੁਰੂ ਹੋ ਜਾਂਦੇ, ਇਹਨਾਂ ਨੂੰ ਗਲਤ ਕੰਪਨੀਆਂ ਮਿਲਣੀਆਂ ਸ਼ੁਰੂ ਹੋ ਜਾਂਦੀਆਂ। ਅਸੀਂ ਸਰਕਾਰਾਂ ਨੂੰ ਨਹੀਂ ਬਲੇਮ ਦੇ ਸਕਦੇ, ਨਾ ਤੁਸੀਂ ਪ੍ਰਸ਼ਾਸਨ ਨੂੰ ਬਲੇਮ ਦੇ ਸਕਦੇ ਆ। ਕੋਈ ਕਿਸੇ ਦੇ ਮੂੰਹ 'ਚ ਡਰੱਗ ਨਹੀਂ ਪਾਉਂਦਾ ਢਾਹ ਕੇ, ਅਸੀਂ ਆਪ ਲੱਗਦੇ ਆ। ਸਾਡੀ ਆਪਣੀਆਂ ਗਲਤੀਆਂ, ਇਹਨਾਂ ਨੂੰ ਆਪਣੀਆਂ ਗਲਤੀਆਂ ਨੂੰ ਸਾਨੂੰ ਮੰਨਣਾ ਚਾਹੀਦਾ। ਸੋ ਇਹ ਸੰਸਥਾ ਆ ਕੇ ਇਸੇ ਤਰ੍ਹਾਂ ਸਕੂਲ ਦੇ ਵਿੱਚ ਪ੍ਰੋਗਰਾਮ ਕਰਦੀ ਆ ਕਈ ਤਰ੍ਹਾਂ ਦੀ। ਇਕੱਲੇ ਡਰੱਗ ਨਹੀਂ, ਡਰੱਗ ਦਾ ਤਾਂ 45 ਮਿੰਟ ਦਾ ਹੁੰਦਾ ਸਕਰੀਨ ਤੇ ਦਿਖਾ ਲੈਣਾ ਇਕੱਲੀ ਇਕੱਲੀ ਕਲਾਸ ਨੂੰ। ਵੈਸੇ ਸੱਤ ਕਲਾਸਾਂ ਆ, ਉਹਨਾਂ ਦੇ ਵਿੱਚ ਫਰਸਟ ਏਡ ਦੀ ਵੀ ਆ, ਮੈਡੀਕਲ ਬੱਚਿਆਂ ਦੇ ਆ, ਆਈ ਟੈਸਟ, ਸਾਰਾ ਕੁਝ। ਸਿਆਣੇ ਲਈ ਮੋਤੀਏ ਦੀ ਪ੍ਰੋਬਲਮ ਕੋਈ ਹੈ, ਉਹਨੂੰ ਵੀ ਉਹ ਵੀ ਸੌਰਟ ਆਊਟ ਕਰਦੇ ਡਾਕਟਰ। ਸੋ ਆਰਟ ਦੀ ਕਲਾਸ ਆ, ਖੇਡਾਂ ਆ ਵਿੱਚ, ਸਾਰਾ ਕੁਝ ਬੱਚਿਆਂ ਲਈ ਆ। ਫਿਰ ਬੱਚਿਆਂ ਲਈ ਬੈਗ, ਸਕੂਲਾਂ ਲਈ ਲੈਪਟਾਪ, ਪ੍ਰੋਜੈਕਟਰ, ਪ੍ਰਿੰਟਰਸ, ਹੋਰ ਵੀ ਹੋਰ ਜਿੰਨੀ ਵੀ ਵੱਧ ਤੋਂ ਵੱਧ ਹੈਲਪ ਹੋ ਸਕਦੀ ਆ। ਸਾਡਾ 13ਵਾਂ ਕੈਂਪ ਆ ਜੀ ਇਹ। ਅਸੀਂ 2012 ਚ ਸਟਾਰਟ ਕੀਤਾ ਸੀ, ਇਹ ਸਾਡਾ 13ਵਾਂ ਕੈਂਪ ਆ। ਡਿਫਰੈਂਟ ਡਿਫਰੈਂਟ ਪਿੰਡਾਂ 'ਚ ਲਾਉਂਦੇ ਆ। ਸੋ ਪਿੰਡਾਂ ਦੇ ਡਿਫਰੈਂਟ ਸਕੂਲਾਂ ਨੂੰ ਇਕੱਠੇ ਕੀਤਾ ਜਾਂਦਾ। ਜਿਸ ਤਰ੍ਹਾਂ ਇਸ ਵਾਰੀ ਵੀ ਸਾਡੇ 470 ਬੱਚੇ ਇਸ ਸਕੂਲਾਂ ਦੇ ਆ ਜਿਹੜੇ ਵੱਡੇ ਆ, ਤੇ ਛੋਟੇ 100 ਬੱਚਾ ਜਿਨ੍ਹਾਂ ਨੇ ਕੱਲ੍ਹ ਨੂੰ 12 ਵਜੇ ਆ ਕੇ ਅਟੈਂਡ ਕਰਨਾ। ਉਹਨਾਂ ਨੂੰ ਉਹਨਾਂ ਚੀਜ਼ਾਂ ਬਾਰੇ ਨਹੀਂ ਦੱਸਿਆ ਜਾਣਾ, ਪਰ ਉਹਨਾਂ ਨੂੰ, ਉਹ ਛੋਟੇ ਬਹੁਤ ਆ, ਉਹਨਾਂ ਨੂੰ ਉੱਦੇ ਪ੍ਰਾਈਜ਼ ਦਿੱਤੇ ਜਾਣੇ, ਜਿਹੜੇ ਬੈਗ ਜਾਂ ਹੋਰ ਚੀਜ਼ਾਂ ਐਕਸਟਰਾ ਜਿਹੜੀਆਂ ਵੀ ਹਨ, ਬੱਚਿਆਂ ਨੂੰ ਇਨਾਮ ਦਿੱਤੇ ਜਾਣੇ ਖੇਡਾਂ ਦੇ ਵਿੱਚ। ਸੋ ਅਸੀਂ ਆਪਣੇ ਵੱਲੋਂ ਕੋਸ਼ਿਸ਼ ਕਰਦੇ ਹਾਂ ਕਿ ਅਸੀਂ ਆਪਣੇ ਦੇਸ਼ ਨੂੰ ਪਿਆਰ ਕਰਦੇ ਹਾਂ। ਸੋ ਇਹੋ ਜਿਹੀਆਂ ਕੰਮ ਜਾ ਕੇ ਆਪਣੇ ਬੱਚਿਆਂ ਲਈ, ਆਪਣੇ ਦੇਸ਼ ਦੇ ਬੱਚਿਆਂ ਲਈ, ਸਾਡੇ ਸਾਥੀਆਂ ਲਈ, ਅਸੀਂ ਵੀ ਇੱਥੋਂ ਪੜ੍ਹ ਕੇ ਲੈ ਗਏ ਹਾਂ, ਅਸੀਂ ਵੀ ਇੱਥੋਂ ਗਏ ਹਾਂ ਸਾਰੇ। ਜੇ ਸਾਡੇ 'ਚ ਪਰਮਾਤਮਾ ਨੇ ਹਿੰਮਤ ਦਿੱਤੀ ਆ ਸਾਰੇ ਵੀਰਾਂ ਲਈ। ਸੋ ਸਾਡੇ ਇਸ ਪਿੰਡ ਦਾ ਸਰਦਾਰ ਰੇਸ਼ਮ ਸਿੰਘ, ਜਿਨ੍ਹਾਂ ਨੇ ਬਹੁਤ ਵੱਡੇ ਤੌਰ ਤੇ ਬਹੁਤ ਚਿਰਾਂ ਦੇ ਸਾਨੂੰ ਕਹਿ ਰਿਹਾ ਵੀ ਤੁਸੀਂ ਸਾਡੇ ਪਿੰਡ ਦੇ ਵਿੱਚ ਕੈਂਪ ਲਾਓ, ਉਹ ਵਾਰੀ ਨਹੀਂ ਸੀ ਆਉਂਦੀ, ਕਿਉਂਕਿ ਕਈ ਵਾਰੀ ਹੁਣ ਅਗਲੇ ਵਾਰੀ ਸਮਰਾਮੀ ਜਾਣਾ। ਸੋ ਇਹ ਬੇਨਤੀ ਆ ਵੀ ਅਸੀਂ ਵੱਧ ਤੋਂ ਵੱਧ ਸਹਿਯੋਗ ਲਈਦਾ ਪਿੰਡ ਵਾਲਿਆਂ ਦਾ।
ਕਿਸ ਤਰ੍ਹਾਂ ਚੂਜ਼ ਕਰਦੇ ਹੋ ਪਿੰਡ ਜਾਂ ਸਕੂਲ? ਜੇ ਕਿਸੇ ਨੇ ਲਗਾਉਣਾ ਹੋਵੇ ਆਪਣੇ ਪਿੰਡ 'ਚ, ਕਿੱਦਾਂ ਤੁਹਾਡੇ ਨਾਲ ਕੰਟੈਕਟ ਕਰਨੀ?
ਸਾਡੇ ਦਾਨ ਚੈਰਿਟੀ ਆ, Drug and Alcohol Awareness Network। ਇਹ ਤੁਸੀਂ YouTube ਤੇ ਵੀ ਚਲੇ ਜਾਓ, ਇੰਟਰਨੈਟ ਤੇ ਚਲੇ ਜਾਓ, ਤੁਹਾਨੂੰ ਸਾਰਾ ਕੁਝ ਉੱਥੇ ਵਿੱਚ ਆਉਂਦਾ। ਤਾਂ ਸਾਨੂੰ ਇਸ ਖੁਸ਼ੀ ਦੀ ਵੀ, ਇਸ ਗੱਲ ਦੀ ਵੀ ਆ ਵੀ ਸਾਡੇ ਨਾਲ ਦੇਖੋ ਇਸ ਵਾਰੀ ਸਾਡੇ ਇੰਗਲਿਸ਼ਮੈਨ ਉੱਥੋਂ ਇੰਗਲੈਂਡ ਤੋਂ, ਇਹਨਾਂ ਨੇ ਵੀ ਇਹ ਕੀਤਾ ਵੀ ਮੈਂ ਵੀ ਜਾ ਕੇ ਦੇਖਣਾ ਚਾਹੁੰਦਾ ਵੀ NHS ਦਾ ਉੱਥੇ ਕੰਮ ਕਰਦੇ ਆ, ਚੈਰਿਟੀ ਦਾ ਕੰਮ ਕਰਦੇ ਆ, ਇੱਥੇ ਮਿਲਣਾ ਚਾਹੁੰਦੇ ਆ, ਮੈਂ ਹੈਲਪ ਕਰਨਾ ਚਾਹੁੰਦੇ ਆ। ਸਾਰੇ ਪਿਆਰ ਕਰਦੇ ਆ, ਅਸੀਂ ਆਪਣੇ ਦੇਸ਼ ਨੂੰ ਪਿਆਰ ਕਰਦੇ ਆ, ਆਪਣੇ ਸਾਰੇ ਵੀਰਾਂ ਨੂੰ ਪਿਆਰ ਕਰਕੇ। ਨਾਨ ਪੋਲੀਟੀਕਲ ਪ੍ਰੋਗਰਾਮ ਆ, ਕੋਈ ਰਿਲੀਜਨ ਦੀ, ਕੋਈ ਜਾਤ ਦੀ, ਕਿਸੇ ਤਰ੍ਹਾਂ ਦੀ ਇਹਦੇ ਵਿੱਚ ਕੋਈ ਗੱਲਬਾਤ ਨਹੀਂ। ਸਾਰੀਆਂ ਜਾਤਾਂ ਦੇ ਬੰਦੇ ਇਨਵੋਲਵ ਆ ਇਹਦੇ ਵਿੱਚ, ਸਾਰੇ ਧਰਮਾਂ ਦੇ।
ਮੰਨਦੇ ਹੋ ਪੰਜਾਬ ਦੇ ਲਈ ਇਸ ਵੇਲੇ ਡਰੱਗ ਸਭ ਤੋਂ ਵੱਡਾ ਇਸ਼ੂ ਹੈ ਜਿਹੜਾ ਬੱਚਿਆਂ ਨੂੰ ਖਰਾਬ ਕਰ ਰਿਹਾ, ਮੰਨਦੇ ਹੋ?
ਮੈਂ ਤਾਂ ਇਹ ਤਾਂ ਮੰਨਦਾ, ਪਰ ਮੈਂ ਇਹ ਵੀ ਕਹਿ ਚੁੱਕਾ ਵੀ ਬੱਚਿਆਂ ਦੀਆਂ ਆਪਣੀਆਂ ਗਲਤੀਆਂ, ਆਪਣੇ ਪੇਰੈਂਟਸ ਦੀਆਂ ਗਲਤੀਆਂ, ਜਿਹੜੀ ਉਹਨਾਂ ਨੂੰ ਦੱਸ ਨਹੀਂ ਸਕਦੇ ਵੀ ਅਸੀਂ ਕਿੱਦਾਂ ਇਹਨਾਂ ਚੀਜ਼ਾਂ ਤੋਂ ਬਚਣਾ। ਜਦ ਸਾਡਾ ਘਰ ਬਰਬਾਦ ਹੁੰਦਾ, ਸਾਨੂੰ ਪਤਾ ਉਦੋਂ ਲੱਗਦਾ ਜਦੋਂ ਕਿਸੇ ਦੇ ਘਰ ਪੈਂਦੀ ਆ। ਸੋ ਸਾਨੂੰ ਸਾਡਾ ਕੈਂਪ ਲਾਉਣ ਦਾ ਮਤਲਬ ਵੀ ਜੇ ਸਾਡਾ 15,000 ਤੋਂ ਉੱਤੇ ਬੱਚੇ ਜਿਹੜੇ ਅਸੀਂ ਕਰ ਚੁੱਕੇ ਆ, ਅਵੇਅਰ ਕਰ ਚੁੱਕੇ ਆ, ਤਾਂ ਜਿਨ੍ਹਾਂ ਵਿੱਚੋਂ ਕਈ ਜੱਜ ਬਣੇ, ਕਈ ਬੱਚੇ, ਕਈ ਵਾਰ MSc ਕਰਕੇ ਕਈ ਪ੍ਰਿੰਸੀਪਲ ਲੱਗੇ, ਕੋਈ MSc student ਲੱਗੇ ਆ। ਅਸੀਂ ਬਹੁਤ ਉਹਨਾਂ ਦੀ ਹਰ ਤਰ੍ਹਾਂ ਐਜੂਕੇਸ਼ਨ ਦੇ ਵਿੱਚ ਮਦਦ ਕਰਦੇ ਆ। ਤੇ ਹੋਰ ਸਕੂਲ ਲਈ ਕੁਛ ਵੀ ਕਰਨ ਵਾਲਾ ਹੋਵੇ, ਅਸੀਂ ਉਹ ਕਰਕੇ ਜ਼ਰੂਰ ਜਾਈਦਾ। ਪੂਰੀ ਕੋਸ਼ਿਸ਼ ਕਰੀਦੀ ਵੀ ਸਾਡਾ ਦੇਸ਼, ਸਾਡੇ ਬੱਚੇ, ਸਾਡਾ ਭੈਣ ਭਰਾ, ਸਾਡੇ ਪਰਿਵਾਰ, ਤੁਸੀਂ ਸਾਡਾ ਪਰਿਵਾਰ ਆ ਤੁਸੀਂ।
ਕਿੰਨੀ ਕੁ ਲੋੜ ਹੈ NRI ਨੂੰ ਇਸ ਪੰਜਾਬ ਨੂੰ ਇਸ ਵੱਲ ਜਾਗਰੂਕ ਕਰਨ ਦੇ ਲਈ?
NRI ਤਾਂ ਬਹੁਤ ਕੋਸ਼ਿਸ਼ਾਂ ਕਰਦੇ ਆ, ਪਰ NRI ਨੂੰ ਐਕਸੈਪਟ ਨਹੀਂ ਕੀਤਾ ਜਾਂਦਾ ਕਈ ਵਾਰੀ। ਇੱਦਾਂ ਨਹੀਂ ਮੈਂ ਕਹਿੰਦਾ ਸਾਰੀ ਦੁਨੀਆ ਮਾੜੀ ਆ, ਪਰ ਕਈ ਵਾਰੀ ਐਕਸੈਪਟ ਨਹੀਂ ਕੀਤਾ ਜਾਂਦਾ। ਪਰ NRI ready ਖੜ੍ਹੇ ਤੁਹਾਡੇ ਲਈ। ਦੱਸੋ ਕਰਨਾ ਕੀ ਆ, ਅਸੀਂ ਤੁਹਾਨੂੰ ਕੁਛ ਵੀ ਕਰਨ ਨੂੰ ਤਿਆਰ ਆ ਤੁਹਾਡੇ ਲਈ, ਤੁਹਾਡੇ ਸਕੂਲਾਂ ਲਈ, ਤੁਹਾਡੇ ਬੱਚਿਆਂ ਲਈ, ਤੁਹਾਡੇ ਆਪਣੇ ਸਮਾਜ ਲਈ, ਆਪਣੇ ਦੇਸ਼ ਲਈ। ਸਾਡੇ 'ਚ ਕੋਈ ਕਿਸੇ ਤਰ੍ਹਾਂ ਦਾ ਫਰਕ ਨਹੀਂ, ਅਸੀਂ ਸਾਰੇ ਇਕੱਠੇ ਆ। ਦੇਸ਼ ਦਾ ਨਾਅਰਾ ਇੱਕੋ ਹੀ ਆ ਵੀ ਆਪਾਂ ਸਾਰੇ ਇੱਕ ਆ। ਬਾਣੀ ਵੀ ਇਹ ਕਹਿੰਦੀ, "ਏਕ ਪਿਤਾ ਏਕਸ ਕੀ ਹਮ ਬਾਰਿਕ, ਤੂੰ ਮੇਰਾ ਗੁਰ ਹਾਈ।" ਸੋ ਇਹ ਗੱਲਾਂ ਲੈ ਕੇ ਅਸੀਂ ਤੁਰੇ ਹਾਂ। ਅਸੀਂ ਧੰਨਵਾਦ ਕਰਦੇ ਹਾਂ ਸਾਰਿਆਂ ਦਾ। ਕੋਈ ਵੀ ਸਾਡੇ ਵਿੱਚ ਇਸੇ ਤਰ੍ਹਾਂ ਦੀ ਗੱਲ ਨਹੀਂ ਵੀ ਅਸੀਂ ਕੋਈ ਵਿਤਕਰੇ ਨਾਲ ਜਾਂ ਕੋਈ ਪੋਲੀਟੀਕਲ ਜਾਂ ਕੋਈ ਸਾਡੇ, ਅਸੀਂ ਕਿਸੇ ਨੂੰ ਨਹੀਂ ਸੱਦਦੇ ਪੋਲੀਟਿਕਸ ਵਾਲੇ ਨੂੰ। ਆਪਣੇ ਬਿਹਾਫ ਤੇ ਸਕੂਲ ਜਾਂ ਪਿੰਡ ਵਾਲੇ ਸੱਦਣ, ਉਹ ਉਹਨਾਂ ਦੀ ਮਰਜ਼ੀ ਹੈ, ਅਸੀਂ ਕਿਸੇ ਨੂੰ ਨਹੀਂ ਕੁਛ ਕਹਿੰਦੇ। ਉਹਨਾਂ ਦਾ ਸਾਰਿਆਂ ਦਾ ਧੰਨਵਾਦ। ਮੈਂ ਨਰਿੰਦਰ ਮੋਦੀ ਜੀ ਦਾ, ਭਗਵੰਤ ਸਿੰਘ ਮਾਨ, ਭਗਵੰਤ ਮਾਨ ਜੀ ਦਾ, ਜਿਹੜੇ ਮੁੱਖ ਮੰਤਰੀ ਪੰਜਾਬ ਦੇ ਆ, ਇਹਨਾਂ ਸਾਰਿਆਂ ਦਾ ਧੰਨਵਾਦ ਕਰਦਾ, ਕਿਉਂਕਿ ਜੇ ਸਾਨੂੰ ਪਰਮਿਸ਼ਨ ਨਾ ਦੇਣ, ਸਾਨੂੰ ਅਲਾਉ ਨਾ ਕਰਨ, ਅਸੀਂ ਕੁਛ ਨਹੀਂ ਕਰ ਸਕਦੇ। ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਿ ਸਾਡੇ ਸਮਾਜ ਨੂੰ ਵਧੀਆ ਬਣਾਉਣ ਵਿੱਚ ਉਹਨਾਂ ਦਾ ਯੋਗਦਾਨ ਸਾਰਿਆਂ ਤੋਂ ਵੱਡਾ, ਕਿਉਂਕਿ ਸਾਡੇ ਦੇਸ਼ ਦੇ ਹੈੱਡ ਆ। Thank you very much.
ਮੈਂ ਜਸਵੀਰ ਸਿੰਘ, ਸਰਪੰਚ ਪਿੰਡ ਸਾਹਰੀ ਤੋਂ।
ਅੱਜ ਇੱਕ ਸੰਸਥਾ ਵੱਲੋਂ ਤੁਹਾਡੇ ਇੱਥੇ ਕੈਂਪ ਲਗਾਇਆ ਗਿਆ ਜੀ, ਕਿਸ ਤਰ੍ਹਾਂ ਦਾ ਕੈਂਪ ਹੈ ਤੇ ਕਿੰਨਾ ਕੁ ਲਾਭ ਹੈ ਪਿੰਡ ਵਾਲਿਆਂ ਨੂੰ?
ਪਹਿਲਾਂ ਤਾਂ ਸਭ ਤੋਂ ਪਹਿਲਾਂ ਅਸੀਂ ਬਹੁਤ ਧੰਨਵਾਦੀ ਹਾਂ ਦਾਨ ਚੈਰਿਟੀ ਕੈਂਪ ਦੇ, ਜਿਹੜੇ UK ਤੋਂ ਸਪੈਸ਼ਲ ਆਏ ਆ ਸਾਡੇ ਲੋੜਵੰਦ ਦੀ ਮਦਦ ਲਈ। ਤੇ ਇਹਦੇ ਵਿੱਚ 460 ਕੁ ਬੱਚੇ ਆਏ ਆ ਸਾਹਰੀ ਸਕੂਲ ਦੇ ਵਿੱਚ, ਜਿੱਥੇ ਅਜੜਾਮ ਸਕੂਲ, ਸਾਹਰੀ ਸਕੂਲ ਤੇ ਕਾਹਰੀ ਸਕੂਲ ਦੇ ਬੱਚੇ ਆਏ ਆ। ਤੇ ਇਹਨਾਂ ਦਾ ਜੋ ਯਾਨੀ ਦੇਣਗੇ ਇਹਨਾਂ ਨੂੰ ਕਾਪੀਆਂ, ਕਿਤਾਬਾਂ, ਪੈਨ, ਉਹ ਇਹਨਾਂ ਵੱਲੋਂ ਦਿੱਤਾ ਜਾ ਰਿਹਾ। ਇਕੱਲੇ ਇਕੱਲੇ ਬੱਚੇ ਨੂੰ ਇੱਕ ਇੱਕ ਬੈਗ, ਲੋੜਵੰਦ ਬੱਚਿਆਂ ਦੇ ਆਈ ਆਪਰੇਸ਼ਨ ਤੇ ਐਨਕਾਂ ਦੀ ਸਹੂਲਤ ਵੀ ਦਿੱਤੀ ਜਾ ਰਹੀ ਹੈ।
ਕਿੰਨੀ ਕੁ ਲੋੜ ਹੈ ਅਜਿਹੇ ਸੈਮੀਨਾਰਾਂ ਦੀ, ਖਾਸ ਕਰ ਸਕੂਲਾਂ ਦੇ ਵਿੱਚ, ਕਿਉਂਕਿ ਇੱਥੋਂ ਬੱਚੇ ਨਿਕਲ ਕੇ ਹੀ ਅੱਗੇ ਜਾਂਦੇ ਆ?
ਬਹੁਤ ਇਸ ਤਰ੍ਹਾਂ ਦੇ ਕੈਂਪਾਂ ਦੀ ਬਹੁਤ ਜ਼ਰੂਰਤ ਆ, ਬਹੁਤ ਲੋੜ ਆ। ਕੋਈ ਗਰੀਬ ਪਰਿਵਾਰਾਂ ਦੇ ਬੱਚੇ ਇਲਾਜ ਦੁੱਖੋਂ ਹੀ ਰਹਿ ਜਾਂਦੇ ਆ, ਉਹਨਾਂ ਦੀ ਆਈਜ਼ ਖਰਾਬ ਹੋ ਜਾਂਦੀ, ਨਿਗਾਹ ਚਲ ਜਾਂਦੀ ਆ, ਮਾਂ ਪਿਓ ਵੀ ਨਾ ਕਰਾਉਣ ਯੋਗ ਆ ਉਹਨਾਂ 'ਚ।
The Drug and Alcohol Awareness Network, and the reason I've supported, one, I've never been to India before, but I've done a lot of work with the guys at Cannock Road Gurdwara in Wolverhampton in England, and over the last 4 or 5 years, as I've known them, their passion and enthusiasm for making a difference and improving people's health and well-being, not only in Wolverhampton but in Punjab, is really inspiring. And being invited to, I should have come last year, but being fortunate to come on the trip this year, It's not only making a difference to me, I'm hopefully making a difference to everybody who I come in contact with, and it's very inspiring and motivational to be here, really, to hopefully improve your community and hopefully help me improve my community when I go home. So thank you.
ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਸੁਖਵੀਰ ਕੌਰ ਗਿੱਲ ਹੈ।
ਹਾਂਜੀ, ਜਿਹੜੀ ਇਹ ਸੰਸਥਾ ਬਣਾਈ ਸੀ, ਕੀ ਸੋਚ ਕੇ ਬਣਾਈ ਸੀ?
ਮੈਂ ਥੋੜ੍ਹੀ ਜਿਹੀ ਇੰਗਲਿਸ਼ ਵਿੱਚ ਦੱਸੂਗੀ, ਪਰ ਇਹ ਸੋਚਿਆ ਸੀ ਵੀ ਕੁਛ ਮੈਡੀਕਲ ਕਰਾਂ। ਮੈਂ ਉੱਦਾਂ ਉੱਥੇ ਡਾਕਟਰ ਆ UK ਦੇ ਵਿੱਚ ਤਾਂ, ਪਰ ਉਸ ਟਾਈਮ ਥੋੜ੍ਹਾ ਜਿਹਾ ਔਖਾ ਲੱਗਾ, ਬਟ ਰਿਸਟ੍ਰਿਕਸ਼ਨਸ ਬਹੁਤ ਹੈ ਇੱਥੇ ਮੈਡੀਕਲ ਕੈਂਪ ਲਾਉਣ ਲਈ। ਸੋ ਅਸੀਂ ਥੋੜ੍ਹਾ ਜਿਹਾ ਇਹਦੇ ਵੱਲ ਹੋ ਗਏ, ਤਾਂ ਹੁਣ ਨਸ਼ਿਆਂ ਬਾਰੇ ਵੀ ਦੱਸਦੇ ਬੱਚਿਆਂ ਨੂੰ, ਤਾਂ ਥੋੜ੍ਹੇ ਜਿਹੇ ਹੈਲਥ ਚੈੱਕਸ ਵੀ ਕਰਦੇ ਆ, ਜਿੱਦਾਂ ਬੇਸਿਕ ਟੈਸਟ, ਤਾਂ ਆਈ ਟੈਸਟ ਹੁੰਦੇ ਆ ਬੱਚਿਆਂ ਦੇ, ਤਾਂ ਬੇਸਿਕ ਡੈਂਟਲ ਚੈੱਕਸ ਵੀ ਹੁੰਦੇ ਆ।
ਰਿਸਪੌਂਸ ਕਿਸ ਤਰ੍ਹਾਂ ਦਾ ਮਿਲ ਰਿਹਾ ਪਿੰਡਾਂ ਦੇ ਵਿੱਚ?
ਰਿਸਪੌਂਸ ਤਾਂ ਬਹੁਤ ਅੱਛਾ ਮਿਲਦਾ, ਹਾਂ, ਜਿੱਥੇ ਵੀ ਜਾਂਦੇ ਅਸੀਂ, ਰਿਸਪੌਂਸ ਤਾਂ ਬਹੁਤ ਵਧੀਆ ਮਿਲ ਰਿਹਾ।
ਕਿਸ ਚੀਜ਼ ਦੀ ਲੋੜ ਹੈ ਪੰਜਾਬ ਨੂੰ ਸਭ ਤੋਂ ਜ਼ਿਆਦਾ, ਮੈਡੀਕਲੀ ਦੇਖਿਆ ਜਾਵੇ ਇਸ ਵੇਲੇ?
ਮੈਡੀਕਲੀ ਤਾਂ ਬਹੁਤ ਚੀਜ਼ਾਂ ਦੀ ਲੋੜ ਹੈ, ਪਰ ਹੈ ਫੈਸਿਲਿਟੀ ਤਾਂ ਹੈ, ਪਰ ਆਰਗੇਨਾਈਜ਼ ਨਹੀਂ ਕਰ ਰੱਖੇ। ਮਤਲਬ ਜੇ ਤੁਸੀਂ, ਜਿੱਦਾਂ UK ਦੇ ਵਿੱਚ ਨੈਸ਼ਨਲ ਹੈਲਥ ਸਿਸਟਮ ਆ, ਜੇ ਇਹ ਨਹੀਂ ਮੈਟਰ ਕਰਦਾ ਵੀ ਤੁਹਾਡੇ ਕੋਲ ਪੈਸੇ ਹੈ, ਨਹੀਂ ਪੈਸੇ ਹੈਗੇ, ਤਾਂ ਸਾਰਿਆਂ ਨੂੰ ਹੈਲਥ ਕੇਅਰ ਮਿਲ ਸਕਦਾ ਹੈ ਨਾ, ਸਰਕਾਰੀ ਹੈਲਥ ਕੇਅਰ। ਬਸ ਇਹ ਥੋੜ੍ਹਾ ਜਿਹਾ ਫਰਕ ਆ ਇੱਥੇ ਦਾ ਤਾਂ ਇਹ ਇੰਗਲੈਂਡ ਦਾ।
ਕੀ ਨਾਮ ਜੀ?
ਮੈਂ ਡਾਕਟਰ ਜਸਵੰਤ ਰਾਏ, ਇਸੇ ਪਿੰਡ ਦਾ ਬਸ਼ਿੰਦਾ, ਇਸੇ ਸਕੂਲ ਦੇ ਵਿੱਚ ਪੜ੍ਹਿਆ ਔਰ ਇਸ ਸਕੂਲ ਦੇ ਵਿੱਚ ਪੜ੍ਹਾਇਆ ਵੀ ਆ। ਹੁਣ ਅੱਜ ਕੱਲ੍ਹ ਮੈਂ ਜ਼ਿਲ੍ਹਾ ਭਾਸ਼ਾ ਖੋਜ ਅਫਸਰ ਦੇ ਤੌਰ ਤੇ ਕੰਮ ਕਰ ਰਿਹਾ ਮਿੰਨੀ ਸੈਕਟਰੀਏਟ। ਮੈਨੂੰ ਕੱਲ੍ਹ ਹੀ ਸਰਪੰਚ ਸਾਹਿਬ ਹੋਰਾਂ ਦਾ ਫੋਨ ਆਇਆ ਸੀ, ਰੇਸ਼ਮ ਜੀ ਹੋਰੀਂ ਕਾਫੀ ਚਿਰ ਦੇ ਸੰਪਰਕ ਵਿੱਚ ਸੀ ਵੀ ਅਸੀਂ ਦਾਨ ਸੰਸਥਾ ਵੱਲੋਂ ਇਸ ਵਾਰ ਆਪਣੇ ਪਿੰਡ ਦੇ ਵਿੱਚ ਇੱਕ ਕੈਂਪ ਲਾਉਣਾ ਤੇ ਉਸ ਕੈਂਪ ਦੇ ਵਿੱਚ ਸ਼ਿਰਕਤ ਕਰਿਓ। ਔਰ ਮੈਂ ਜੋ ਇੱਥੇ ਆ ਕੇ ਸਾਰੇ ਮਾਹੌਲ ਨੂੰ ਵਾਚ ਕੀਤਾ, ਖਾਸ ਕਰਕੇ ਜਿਹੜੇ ਪਿੰਡਾਂ ਦੇ ਬੱਚੇ ਆ, ਉਹਨਾਂ ਪਿੰਡਾਂ ਦੇ ਬੱਚਿਆਂ ਨੂੰ ਦੋ ਚੀਜ਼ਾਂ ਦੀ ਤਾਂ ਬਹੁਤ ਨਿੱਠ ਕੇ ਜ਼ਰੂਰਤ ਆ। ਨੰਬਰ 1 ਤੇ ਐਜੂਕੇਸ਼ਨ ਦੀ ਤੇ ਨੰਬਰ 2 ਤੇ ਮਾਨਸਿਕ ਤੌਰ ਤੇ, ਸਰੀਰਕ ਤੌਰ ਤੇ ਫਿੱਟ ਰਹਿਣ ਦੀ। ਔਰ ਇਹਨਾਂ ਦੋਨਾਂ ਚੀਜ਼ਾਂ ਦੇ ਵਿੱਚ ਪੰਜਾਬ ਵਿੱਚ ਬਹੁਤ ਜ਼ਿਆਦਾ ਨਿਘਾਰ ਆ ਰਿਹਾ। ਔਰ ਦਾਨ ਸੰਸਥਾ ਵਧਾਈ ਦੀ ਪਾਤਰ ਆ ਵੀ ਇਹਨਾਂ ਨੇ ਦੋ ਚੀਜ਼ਾਂ ਨੂੰ ਆਪਣੇ ਕੰਮਾਂ ਦੇ ਵਿੱਚ ਮੁੱਖ ਮੁੱਦਾ ਬਣਾਇਆ। ਮੈਂ ਸਰ ਪੁਰਾਣ ਵਿਦਿਆਰਥੀ ਵੀ ਹੈਗਾ, ਨਾਲ ਨਾਲ ਮੈਂ ਕਿਤਾਬਾਂ ਪੜ੍ਹਦਾ ਰਹਿੰਦਾ। ਔਰ ਪੁਰਾਣੇ ਗ੍ਰੰਥਾਂ ਦੇ ਵਿੱਚ ਲਿਖਿਆ ਵੀ ਜਿਹੜਾ ਬੰਦਾ ਐਜੂਕੇਸ਼ਨ ਦੇ ਉੱਪਰ ਕੰਮ ਕਰਦਾ ਹੈ ਨਾ, ਉਸ ਬੰਦੇ ਨੂੰ ਘਰ ਬੈਠਿਆਂ 108 ਤੀਰਥਾਂ ਦਾ ਫਲ ਮਿਲਦਾ। ਇਹ ਬਹੁਤ ਵੱਡੀ ਗੱਲ ਆ ਜੋ ਤੁਸੀਂ ਕਾਰਜ ਕਰ ਰਹੇ ਆ। 108 ਤੀਰਥਾਂ ਦਾ ਫਲ ਇਹ ਘਰ ਬੈਠੇ ਇਹਨਾਂ ਨੂੰ ਮਿਲ ਜਾਣਾ। ਕੁਦਰਤ ਬਹੁਤ ਦਿਆਲ ਹੁੰਦੀ ਆ ਇੱਦਾਂ ਦੇ ਬੰਦਿਆਂ ਤੇ। ਸੋ ਮੈਨੂੰ ਚੰਗਾ ਲੱਗਿਆ ਵੀ ਜਿੰਨੇ ਬੱਚੇ, ਜੇ ਕਿਸੇ ਬੱਚੇ ਨੂੰ ਕੋਈ ਨਿਗਾਹ ਦੀ ਪ੍ਰੋਬਲਮ ਆ, ਜੇ ਕਿਸੇ ਬੱਚੇ ਨੂੰ ਫਿਜ਼ੀਕਲੀ ਕੋਈ ਹੋਰ ਦਿੱਕਤ ਆ, ਕੋਈ ਬੱਚਾ ਨੀਡੀ ਆ, ਉਹਨੂੰ ਪੜ੍ਹਾਈ ਦੇ ਵਿੱਚ ਲੈਪਟਾਪ ਚਾਹੀਦਾ, ਉਹਦੇ ਕੋਲ ਸਟੇਸ਼ਨਰੀ ਹੈ ਨਹੀਂ, ਉਹਦੇ ਕੋਲ ਬੈਗ ਹੈ ਨਹੀਂ, ਜਾਂ ਉਹਨੂੰ ਅੱਛੀ ਗਾਈਡੈਂਸ ਦੀ ਜ਼ਰੂਰਤ ਆ, ਇਹ ਇਹਨਾਂ ਦੇ ਕੋਲ ਗਾਈਡ ਕਰਨੇ ਵਾਲੇ ਵੀ ਬਹੁਤ ਅੱਛੇ ਬੰਦੇ ਨਾਲ ਆਏ ਆ। ਫੋਰਨ ਦੀ ਟੀਮ ਆਈ ਆ, ਜਿਹੜੇ ਬੱਚਿਆਂ ਨੂੰ ਨਵੀਆਂ ਟੈਕਨੀਕਸ, ਤੁਸੀਂ ਕਿੱਦਾਂ ਦੁਨੀਆ ਦੇ ਪੱਧਰ ਦੇ ਉੱਪਰ ਵਿਚਰ ਸਕਦੇ ਆ, ਕੰਮ ਕਰ ਸਕਦੇ ਆ, ਉਹ ਸਾਰੀਆਂ ਚੀਜ਼ਾਂ ਦਾ ਟੀਮ ਦੇ ਕੋਲੋਂ ਫਾਇਦਾ ਲੈਣੇ ਵਾਲੀ ਗੱਲ ਆ। ਤੇ ਮੈਨੂੰ ਐਂ ਲੱਗਦਾ ਵੀ ਜਿਹੜੇ ਤਿੰਨਾਂ ਸਕੂਲਾਂ ਦੇ ਵਿਦਿਆਰਥੀ 475 ਦੇ ਕਰੀਬ ਆ, ਉਹ ਇਸ ਕੈਂਪ ਤੋਂ ਬਹੁਤ ਜ਼ਿਆਦਾ ਫਾਇਦਾ ਉਠਾਉਗੇ।
ਤੇ ਮੈਂ ਇਸ ਸੰਸਥਾ ਦਾ ਬਹੁਤ ਜ਼ਿਆਦਾ ਧੰਨਵਾਦ ਕਰਦਾ ਵੀ ਉਹਨਾਂ ਨੇ ਇਸ ਕਾਰਜ ਦੇ ਲਈ ਸਾਡੇ ਨਗਰ ਨੂੰ ਚੁਣਿਆ, ਔਰ ਖਾਸ ਕਰਕੇ ਰੇਸ਼ਮ ਸਿੰਘ ਹੋਰਾਂ ਦਾ ਤਹਿ ਦਿਲ ਤੋਂ ਧੰਨਵਾਦ ਕਰਦਾ ਵੀ ਭਾਵੇਂ ਉਹ ਇਸ ਕੈਂਪ ਦੇ ਵਿੱਚ ਨਹੀਂ ਆ ਸਕੇ, ਪਰ ਉਹਨਾਂ ਦੀ ਰੂਹ ਤੁਹਾਡੇ ਨਾਲ ਆ। ਉਹ ਜਿੱਥੇ ਵਿਦੇਸ਼ ਵਿੱਚ ਬੈਠੇ ਅੱਜ ਇਹ ਗੱਲਬਾਤ ਸੁਣਨਗੇ ਤਾਂ ਉਹਨੂੰ ਇੱਦਾਂ ਲੱਗੂਗਾ ਵੀ ਯਾਰ, ਜਿਹੜਾ ਮੈਂ ਮਿਸ਼ਨ ਕੁਝ ਸਾਲ ਪਹਿਲਾਂ ਸੋਚਿਆ ਸੀ ਆਪਣੇ ਨਗਰ ਦੇ ਵਿੱਚ ਦਾਨ ਸੰਸਥਾ ਦਾ ਕੈਂਪ ਲਾਉਣ ਦਾ, ਉਹ ਮਿਸ਼ਨ ਮੇਰਾ ਸਫਲ ਹੋ ਗਿਆ, ਇੰਨੇ ਬੱਚਿਆਂ ਨੂੰ ਫਾਇਦਾ ਹੋ ਗਿਆ। ਇੱਕ ਗੱਲ ਮੈਂ ਹੋਰ ਕਰਨੀ ਚਾਹੁੰਦਾ ਸਰ, ਜਦੋਂ ਅਸੀਂ ਇਸ ਤਰ੍ਹਾਂ ਦਾ ਕੰਮ ਕਰਦੇ ਹਾਂ ਨਾ, ਉਸ ਕੰਮ ਦੇ ਨਾਲ ਜਿਹੜੇ ਤੁਹਾਡੇ ਨਾਲ 470 ਦੇ ਕਰੀਬ ਬੱਚੇ ਜੁੜੇ ਆ, ਹੋ ਸਕਦਾ ਉਹਨਾਂ ਬੱਚਿਆਂ ਦੇ ਵਿੱਚ ਪੰਜ ਸੱਤ ਬੱਚੇ ਇੱਦਾਂ ਦੇ ਨਿਕਲੇ ਆਉਣ, ਵੱਡੇ ਹੋ ਕੇ ਅੱਛੀਆਂ ਪੋਸਟਾਂ ਦੇ ਉੱਪਰ ਪਹੁੰਚ ਕੇ ਉਹ ਵੀ ਇੱਦਾਂ ਸੋਚਣ ਵੀ ਯਾਰ, ਸਾਨੂੰ ਵੀ ਪਿੰਡਾਂ ਦੇ ਵਿੱਚ ਜਾ ਕੇ ਕੰਮ ਕਰਨ ਦੀ ਲੋੜ ਆ। ਸੋ ਇੱਦਾਂ ਹੀ ਇਹ ਕੜੀ ਦੇ ਨਾਲ ਕੜੀ ਜੁੜਦੀ ਜਾਂਦੀ ਆ। ਸੋ ਕੜੀ ਦੇ ਨਾਲ ਕੜੀ ਜੁੜ ਕੇ ਹੀ ਵਿਕਾਸਸ਼ੀਲ ਜਿਹੜੇ ਮਾਰਗ ਆ, ਉਹਦੇ ਉੱਪਰ ਤੁਰਿਆ ਜਾ ਸਕਦਾ। ਸੋ ਇੱਕ ਵਾਰੀ ਫਿਰ ਸਰ, ਤੁਹਾਡੀ ਟੀਮ ਦਾ ਬਹੁਤ ਬਹੁਤ ਧੰਨਵਾਦ ਸਾਡੇ ਸਮੁੱਚੇ ਨਗਰ ਵੱਲੋਂ। ਸ਼ੁਕਰੀਆ ਜੀ।